ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ Punjabi Silai Centre 'ਤੇ। ਅੱਜ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਵੀ ਕਮੀਜ਼ ਵਿੱਚ ਪਲੋਈਆਂ ਕਿਵੇਂ ਪਾਉਂਦੇ ਹੈਗੇ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਦੱਸਣ ਜਾ ਰਹੇ ਹਾਂ ਜੀ, ਸ਼ੁਰੂ ਕਰਦੇ ਹਾਂ। ਆਹ ਦੇਖੋ, ਇਹ ਕਮੀਜ਼ ਆ, ਇਹ ਨਿਸ਼ਾਨ ਲਾ ਰੱਖਿਆ ਆਪਾਂ ਨੇ ਪਲੋਈਆਂ ਦੇ। ਹੁਣ ਆਪਾਂ ਸਕੇਲ ਨਾਲ ਤੁਹਾਨੂੰ ਨਿਸ਼ਾਨ ਲਾ ਕੇ ਦੱਸਾਂਗੇ ਸਿੱਧੇ। ਕਈ ਵਾਰ ਜਦੋਂ ਆਪਾਂ ਪਲੋਈਆਂ ਪਾਉਂਦੇ ਹਾਂ ਤਾਂ ਵਿਚਾਲੋਂ ਪਲੋਈ ਖਰਾਬ ਹੋ ਜਾਂਦੀ ਹੈ, ਜਦੋਂ ਆਪਾਂ ਸਿੱਧੀ ਹੋਈ ਚੱਕ ਲੈਂਦੇ ਹਾਂ ਦੋਨੇ ਸਾਈਡਾਂ ਤੋਂ। ਆਹ ਦੇਖੋ, ਆਪਾਂ ਸਕੇਲ ਨਾਲ ਸਿੱਧਾ ਨਿਸ਼ਾਨ ਲਾਵਾਂਗੇ। ਆਹ ਦੇਖੋ, ਇਹ ਜਦੋਂ ਆਪਾਂ ਪਲੋਈ ਪਾਵਾਂਗੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ, ਜਮਾਂ ਸਿੱਧੀ ਪਲੋਈ ਪਊਗੀ। ਆਹ ਦੇਖੋ, ਐਵੇਂ ਆਪਾਂ ਦੂਜੀ ਸਾਈਡ ਲਾਵਾਂਗੇ। ਆਹ ਦੇਖੋ, ਸਾਰੇ ਨਿਸ਼ਾਨ ਲੱਗ ਗਏ। ਹੁਣ ਆਪਾਂ ਬੈਕ ਦੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਹੀ ਆਪਾਂ ਬੈਕ ਦੇ ਨਿਸ਼ਾਨ ਲਾਵਾਂਗੇ। ਆਹ ਦੇਖੋ, ਸਕੇਲ ਨਾਲ ਬਿਲਕੁਲ ਸਿੱਧਾ ਨਿਸ਼ਾਨ ਲੱਗਦਾ ਗਾ। ਫਿਰ ਜਦੋਂ ਆਪਾਂ ਪਲੋਈ ਪਾਉਂਦੇ ਹਾਂ ਤਾਂ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਆਹ ਜੀ ਦੇਖੋ, ਪਲੋਈਆਂ ਥੱਲੇ ਕੱਪੜਾ ਲੱਗੂਗਾ। ਇਹ 4 ਪੀਸ ਆ, 2 ਮੂਹਰੇ 2 ਮਗਰ ਪੀਸ ਲੱਗਣਗੇ ਪਲੋਈਆਂ 'ਤੇ। ਸਭ ਤੋਂ ਪਹਿਲਾਂ ਆਪਾਂ ਕੱਪੜਾ ਧਰਾਂਗੇ। ਆਹ ਦੇਖੋ ਜੀ, ਸਟਾਰਟ ਕਰਦੇ ਆਪਾਂ ਸ਼ੁਰੂ ਤੋਂ ਲਿਆ ਕੇ ਥੋੜ੍ਹੀ ਥੋੜ੍ਹੀ ਵਿਚਾਲੋਂ ਆਪਾਂ ਡੂੰਘੀ ਕਰਾਂਗੇ, ਫਿਰ ਆਪਾਂ ਜਮਾਂ ਪਤਲੀ ਲਿਆਵਾਂਗੇ ਥੱਲੋਂ ਸਾਈਡ 'ਤੇ। ਆਹ ਦੇਖੋ, ਇਸ ਤਰ੍ਹਾਂ ਹੀ ਆਪਾਂ ਦੂਜੀ ਪਲੋਈ ਪਾਵਾਂਗੇ। ਜਦੋਂ ਪਹਿਲੀ ਵਾਰ ਚੱਕਾਂਗੇ ਆਪਾਂ ਥੋੜ੍ਹੇ ਜਿਹੇ ਸੂਤ ਦੇ ਹਿਸਾਬ ਨਾਲ ਚੱਕਾਂਗੇ, ਫਿਰ ਵਿਚਾਲੋਂ ਆ ਕੇ ਅੱਧੇ ਇੰਚ ਵਾਂਗੂ ਹੋ ਜਾਂਦੀ ਆ ਅਤੇ ਲਾਵਾਂਗੇ ਆਪਾਂ ਫੇਰ ਉਵੇਂ ਜੁਕਰ ਸੂਤ ਦੇ ਹਿਸਾਬ ਨਾਲ ਹੀ। ਆਹ ਦੇਖੋ, ਹੁਣ ਸਾਈਡ ਵਾਲੀਆਂ ਪਲਾਈਆਂ ਪਾਵਾਂਗੇ। ਦੇਖੋ, ਇੱਥੋਂ ਆਪਾਂ ਪਹਿਲਾਂ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਘੱਟ ਕਰਕੇ ਚੱਕਾਂਗੇ, ਇਸ ਤਰ੍ਹਾਂ ਪੱਕਾ ਕਰ ਲਾਂਗੇ। ਹੁਣ ਆਪਾਂ ਹੌਲੀ ਹੌਲੀ ਜਮਾਂ ਨੁੱਕਰ 'ਤੇ ਲਿਆਵਾਂਗੇ। ਆਹ ਦੇਖੋ, ਬਿਲਕੁਲ, ਆ ਦੇਖੋ ਨਿਸ਼ਾਨ ਲਾ ਰੱਖਿਆ ਗੇ, ਜਮਾਂ ਵੀ ਕੋਈ ਵੀ ਔਖਾ ਕੰਮ ਨਹੀਂ ਹੈਗਾ। ਦੇਖੋ, ਇਹ ਆਪਾਂ ਬਹੁਤ ਹੀ ਵਧੀਆ ਪਲੋਈ ਪਾਉਣੀ ਸਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਕਈ ਵਾਰ ਪਲੋਈ ਖਰਾਬ ਹੋ ਜਾਂਦੀ ਹੈ ਤਾਂ ਉਹਦੀ ਫਿਟਿੰਗ ਨਹੀਂ ਬਣਦੀ ਕਮੀਜ਼ ਦੀ। ਪਲੋਈਆਂ ਨਾਲ ਹੀ ਕਮੀਜ਼ ਦੀ ਫਿਟਿੰਗ ਵਧੀਆ ਬਣਦੀ ਹੈ। ਜਿੰਨੀ ਵਧੀਆ ਆਪਣੀ ਪਲੋਈ ਪਊ, ਉਨੀ ਵਧੀਆ ਕਮੀਜ਼ ਦੀ ਫਿਟਿੰਗ ਆਊਗੀ। ਆਹ ਦੇਖੋ, ਕਈ ਵਾਰ ਪਲੋਈ ਨਾ ਵਧੀਆ ਪੈਣ ਕਰਕੇ ਜਦੋਂ ਆਪਾਂ ਪ੍ਰੈਸ ਮਾਰਦੇ ਹਾਂ ਤਾਂ ਉਦੋਂ ਵੀ ਦੇਖੋ ਇਹ ਬਹਿੰਦੀ ਨਹੀਂ ਥੱਲੇ, ਪਲੋਈ ਖੜ੍ਹੀ ਜਿਹੀ ਰਹਿੰਦੀ ਹੈਗੀ, ਤਾਂ ਹੀ ਫਿਰ ਆਪਣੇ ਕਮੀਜ਼ ਸੈੱਟ ਨਹੀਂ ਆਉਂਦਾ।
ਆਹ ਦੇਖੋ, ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਸਿੱਧਾ ਕਰਕੇ। ਆਹ ਦੇਖੋ, ਬਿਲਕੁਲ ਸਾਫ਼ ਆ, ਵਧੀਆ ਪਲੋਈਆਂ। ਆਹ ਦੇਖੋ, ਮੂਹਰਲੇ ਪੱਲੇ ਦੀਆਂ ਨੇ ਇਹ, ਦੇਖੋ। ਆਹ ਦੇਖੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।